ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਹਲਕਾ ਡੇਰਾਬੱਸੀ।
ਚੋਣਾਂ ਵਿਚਾਲੇ ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੂੰ ਮਿਲੀ ਵੱਡੀ ਜ਼ਿੰਮੇਵਾਰੀ, ਤਾਂ ਸਮਰਥਕਾਂ ਦੇ ਵਿੱਚ ਜਿੱਥੇ ਖੁਸ਼ੀ ਦਿਖਾਈ ਦੇ ਰਹੀ ਹੈ, ਤਾਂ ਉੱਥੇ ਹੀ ਕੁਲਜੀਤ ਸਿੰਘ ਰੰਧਾਵਾ ਵੱਲੋਂ ਅੱਜ ਚੋਣ ਪ੍ਰਚਾਰ ਦੇ ਲਈ ਬ੍ਰਾਂਡਿੰਗ ਗੱਡੀਆਂ ਨੂੰ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਕੀ ਕੁਝ ਕਹਿਣਾ ਸੀਗਾ ਕੁਲਜੀਤ ਸਿੰਘ ਰੰਧਾਵਾ ਦਾ, ਆਓ ਸੁਣਦੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ। ਕੁਲਜੀਤ ਸਿੰਘ ਰੰਧਾਵਾ ਜਿੰਦਾਬਾਦ। ਕੁਲਜੀਤ ਸਿੰਘ ਰੰਧਾਵਾ।
MLA ਸਾਹਿਬ, ਝੰਡੀ ਦੇ ਕੇ ਰਵਾਨਾ ਕਰ ਰਹੇ ਹੋ ਚੋਣ ਪ੍ਰਚਾਰ ਦੀਆਂ ਕਾਰਾਂ ਨੂੰ, ਕਿੱਦਾਂ ਦੇਖ ਰਹੇ ਹੋ ਅੱਜ ਜਿਹੜਾ ਨਵਾਂ ਸ਼ੁਰੂਆਤ ਹੋਣ ਜਾ ਰਹੀ ਹੈ?
ਇਹ ਛੋਟੇ ਵੀਰ, ਅੱਜ ਨਾ ਜਿਹੜੀ ਆ ਸ਼ੁਰੂਆਤ ਹੈ, ਇਹ ਕੇਜਰੀਵਾਲ ਸਾਹਿਬ ਨੂੰ ਜਿਹੜਾ ਮੋਦੀ ਨੇ ਕੈਦ ਕੀਤਾ ਸੀਗਾ, ਅੱਜ ਮੋਦੀ ਸਾਹਿਬ ਜਿਹੜਾ ਝੋਲਾ ਲੈ ਕੇ, ਕਾਰਟੂਨ ਜਿਹਾ ਨਹੀਂ ਦੇਖ ਰਹੇ ਤੁਸੀਂ ਵੀ ਮੋਦੀ ਨੂੰ ਅਲਵਿਦਾ ਕਹਿਣ ਲਈ ਅੱਜ ਸਾਡੀ ਪਾਰਟੀ ਦੇ ਵਿੱਚੋਂ ਜਿਹੜੀਆਂ ਬ੍ਰਾਂਡ ਕੀਤੀਆਂ ਗੱਡੀਆਂ ਨੇ, ਡੇਰਾਬੱਸੀ ਹਲਕੇ ਚੋਂ ਤਿੰਨ ਗੱਡੀਆਂ ਆ ਗਈਆਂ, ਇੱਕ ਹੋਰ ਪੈਂਡਿੰਗ ਹੈ। ਇਹ ਚਾਰਾਂ ਨੂੰ ਹਲਕੇ ਲਈ ਪ੍ਰਚਾਰ ਲਈ ਤੋਰ ਰਹੇ ਹਾਂ। ਤੇ ਮੈਂ ਮਾਨ ਸਾਹਿਬ ਨੂੰ ਤੁਹਾਡੇ ਚੈਨਲ ਥਰੂ ਵਧਾਈ ਦੇਣਾ ਚਾਹੁੰਦਾ ਕਿ ਤੁਹਾਡਾ 13-0 ਵਾਲਾ ਜਿਹੜਾ ਸੁਪਨਾ ਸੀਗਾ, ਉਹ ਪੂਰਾ ਹੋਏਗਾ ਔਰ ਪਟਿਆਲਾ ਲੋਕ ਸਭਾ ਹਲਕਾ ਬਹੁਤ ਵੱਡੇ ਮਾਰਜਨ ਨਾਲ ਜਿੱਤੇਗਾ ਔਰ ਨੌ ਕਨਸਟੀਚੁਐਂਸੀ ਤੋਂ ਡੇਰਾਬੱਸੀ ਸਭ ਤੋਂ ਵੱਧ ਲੀਡ ਰਹੇਗੀ। ਮੈਂ ਹਲਕੇ ਦੇ ਵੋਟਰਾਂ ਸਾਥੀਆਂ ਨੂੰ ਤੇ ਅਪੀਲ ਕਰਦਾ, ਪੰਜਾਬ ਭਰ 'ਚ ਜਿਤਾਓ ਔਰ ਖਾਸ ਕਰ ਡੇਰਾਬੱਸੀ ਵਾਲਿਓ, ਹੁਣ ਆਪਣੀ ਪੱਗ ਦਾ ਸਵਾਲ ਹੈ, ਤਕੜੇ ਹੋ ਕੇ ਡਟ ਜਾਓ, ਘਸਾ ਦਿਓ, ਬਾਟੇ ਤਰ੍ਹਾਂ ਮਾਂਜ ਦਿਓ ਜਿਨ੍ਹਾਂ ਨੇ ਭਾਰਤ ਨੂੰ ਲੁੱਟਿਆ।
ਇੱਕ ਨਵੀਂ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਪੰਜਾਬ ਟਰਾਂਸਪੋਰਟ ਵਿੰਗ ਦਾ ਪ੍ਰਧਾਨ ਬਣਾਇਆ ਹੈ, ਤੇ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਦੇਖੋ ਜੀ, ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਦੇ ਡਾਕਟਰ ਸੰਦੀਪ ਪਾਠਕ ਹੋਰਾਂ ਨੇ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਵੈਸੇ ਦਿੱਤੀ ਤਾਂ ਬਹੁਤ ਲੇਟ ਹੈ, ਪਰ ਕੋਈ ਗੱਲ ਨਹੀਂ। ਇਹ ਟਰਾਂਸਪੋਰਟਰ ਨੇ, ਇਹ ਟਰੱਕਾਂ ਵਾਲੇ ਨੇ, ਜਿੰਨਾ ਵਿਸ਼ਵਾਸ ਮਾਨ ਸਾਹਿਬ ਨੇ ਮੇਰੇ ਤੇ ਜਤਾਇਆ, ਮੇਰੇ ਟਰੱਕ ਯੂਨੀਅਨ ਦੇ ਸਾਰੇ ਆਪਰੇਟਰ, ਕੱਲਾ ਕੱਲਾ ਆਪਰੇਟਰ ਡਟ ਕੇ ਆਮ ਆਦਮੀ ਪਾਰਟੀ ਦੇ ਸਮਰਥਨ ਕਰੇਗਾ। ਔਰ ਉਹ ਜ਼ਿਆਦਾ ਟਾਈਮ ਨਹੀਂ ਹੈਗਾ, ਅਜੇ 3 ਸਾਲ ਸਰਕਾਰ ਦੇ ਬਾਕੀ ਹੈ। ਟਰੱਕਾਂ ਵਾਲਿਓ, ਤਕੜੇ ਰਹੋ, ਤੁਹਾਡੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਇਹ ਮਾਨ ਸਰਕਾਰ ਹੈ। ਕੇਜਰੀਵਾਲ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀ, ਭਗਵੰਤ ਮਾਨ ਨੇ, 100% ਪੂਰਾ ਕਰਾਂਗੇ।
ਦਿੱਕਤਾਂ ਦੂਰ ਕੀਤੀਆਂ ਜਾਣਗੀਆਂ ਆਉਣ ਵਾਲੇ ਸਮੇਂ 'ਚ ਟਰੱਕ ਯੂਨੀਅਨ ਦੇ?
ਦੇਖੋ ਜੀ, ਸਾਡਾ ਇਕੱਲਾ ਟਰਾਂਸਪੋਰਟਰ ਦੀਆਂ ਦਿੱਕਤਾਂ ਨਹੀਂ, ਪੰਜਾਬੀ ਹਰ ਜਿਹੜਾ ਪੰਜਾਬ 'ਚ ਰਹਿੰਦਾ, ਹਰ ਇੱਕ ਦੀ ਦਿੱਕਤਾਂ ਦੂਰ ਕਰਾਂਗੇ। ਟਰਾਂਸਪੋਰਟਰ ਵੀਰਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਸ਼ਾਂਤੀ ਮਨ ਦੇ ਨਾਲ ਇੱਕ ਇੱਕ ਵੋਟ ਭੁਗਤਾਓ। ਜਿਹੜੇ ਤੁਹਾਡੇ ਮਾਨ ਸਾਹਿਬ ਨੇ ਰੱਸਿਆਂ ਤੇ ਡਾਲਿਆਂ ਤਰਪਾਲਾਂ ਦੀ ਗੱਲ ਕੀਤੀ ਸੀ, ਮੈਂ ਉੱਤੇ ਪਹਿਰਾ ਦਊਂਗਾ, ਆਪਣੇ ਮੁੱਖ ਮੰਤਰੀ ਦੇ ਦੇਸ਼ ਦਾ ਬਣ।
ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਹਲਕਾ ਡੇਰਾਬੱਸੀ।